ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਆਓ ਆਪਾਂ ਦੇਖੀਏ ਪਾਸਟਰ ਦਿਓਲ ਜੀ ਦੀ ਇਸ ਵੀਡੀਓ ਨੂੰ, ਜਿਹਦੇ ਵਿੱਚ ਪਾਸਟਰ ਦਿਓਲ ਜੀ ਬਹੁਤ ਹੀ ਵਧੀਆ ਭਵਿੱਖਬਾਣੀ ਕਰਦੇ ਆ। ਆਓ ਆਪਾਂ ਇਸ ਵੀਡੀਓ ਨੂੰ ਦੇਖੀਏ ਔਰ ਮੇਰੇ ਚੈਨਲ ਤੇ ਨਏ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਔਰ ਮੇਰੀ ਹੈਪੀ ਕ੍ਰਿਸਮਸ ਡੇ, ਸਾਰਿਆਂ ਨੂੰ ਕ੍ਰਿਸਮਸ ਡੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਇਸ ਵੀਡੀਓ ਨੂੰ ਪੂਰਾ ਦੇਖਣਾ, ਬਹੁਤ ਹੀ ਅੱਛੀ ਭਵਿੱਖਬਾਣੀ ਕੀਤੀ ਹੈ।
ਸੱਚੀ ਤੁਸੀਂ ਦੇਖਿਓ, ਜਿਨ੍ਹਾਂ ਨੂੰ ਲੱਗਦਾ ਨਾ ਮੇਰੀਆਂ ਸੋਚਾਂ ਕਿਸੇ ਨੇ ਫੜੀਆਂ ਆ, ਮੈਂ ਮੈਂ ਸੋਚ ਹੀ ਨਹੀਂ ਪਾ ਰਿਹਾ, ਮੇਰੇ ਤੋਂ ਫੈਸਲੇ ਨਹੀਂ ਲੈ ਹੁੰਦੇ, ਮੇਰੇ ਤੋਂ ਤੇ ਖੁਸ਼ ਹੀ ਨਹੀਂ ਹੋਇਆ ਜਾਂਦਾ।
ਤੇ ਸਭ ਕੋ ਜੈ ਮਸੀਹ ਕੀ। ਆਓ ਆਪਾਂ ਦੇਖੀਏ ਇਸ ਵੀਡੀਓ ਨੂੰ।
ਸਾਰੇ ਖੁਸ਼ ਹੋਣ ਡੇ ਹੁੰਦੇ ਪਰ ਖੁਸ਼ੀ ਨਹੀਂ ਮੈਨੂੰ ਆਉਂਦੀ। ਤੁਸੀਂ ਅੱਜ ਚੇਂਜ ਹੋ ਜਾਓਗੇ ਯਿਸੂ ਮਸੀਹ ਦੇ ਨਾਮ 'ਚ। ਜ਼ਬਰਦਸਤ ਚੇਂਜ ਹੋਏਗਾ, ਜ਼ਬਰਦਸਤ ਛੁਟਕਾਰਾ, ਕਿਉਂਕਿ ਅੱਜ ਮੈਂ ਪਰਮੇਸ਼ਵਰ ਦੀ ਦਾਸੀ ਇੱਥੇ ਆਪਣੇ ਪਰਮੇਸ਼ਵਰ ਦੇ ਜ਼ੋਰ ਨਾਲ ਆਈ ਹਾਂ, ਪਰਮੇਸ਼ਵਰ ਦੀ ਹਜ਼ੂਰੀ ਦੇ ਨਾਲ ਆਈ ਹਾਂ।
ਯੈਸ,
ਔਰ ਪਰਮੇਸ਼ਵਰ ਦਾ ਹੱਥ ਮੇਰੇ ਉੱਤੇ ਆ, ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਆ, ਔਰ ਉਹ ਮੇਰੇ ਬੁੱਲਾਂ ਦੇ ਫਲ ਨੂੰ ਉਤਪੰਨ ਕਰਨ ਵਾਲਾ ਪਰਮੇਸ਼ਵਰ ਆ।
ਆਮੀਨ, ਆਮੀਨ, ਯੈਸ, ਆਮੀਨ। ਚੇਂਜ ਹੋ ਰਹੀ ਹੈ ਖੁਦਾਵੰਦਾ ਤੇਰੇ ਨਾਮ ਸੇ। ਯੈਸ ਖੁਦਾਵੰਦਾ,
ਅੱਜ ਜੋ ਪਰਮੇਸ਼ਵਰ ਦੀ ਦਾਸੀ ਇੱਥੇ ਬੋਲੇਗੀ, ਅੱਜ ਮੇਰਾ ਪਰਮੇਸ਼ਵਰ ਤੁਹਾਡੇ ਜੀਵਨ ਦੇ ਵਿੱਚ ਉਸ ਗੱਲ ਨੂੰ ਪੂਰਾ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ, ਯੈਸ, ਆਮੀਨ, ਹਾਲੇਲੂਇਆ। ਯੈਸ ਖੁਦਾਵੰਦਾ,
ਹਰੇਕ ਉਹ ਵੈਰੀ ਦੀ ਸ਼ਕਤੀ
ਯੈਸ, ਆਮੀਨ,
ਇਹਨਾਂ ਲੋਕਾਂ ਦੀਆਂ ਸੋਚਾਂ ਦੇ ਉੱਤੇ ਕਬਜ਼ਾ ਕੀਤਾ ਆ, ਤੇ ਹਰੇਕ ਉਹ ਵੈਰੀ ਦੀ ਸ਼ਕਤੀ ਜਿਨ੍ਹਾਂ ਨੇ ਇਹਨਾਂ ਦੀਆਂ ਆਤਮਾ ਦੇ ਉੱਤੇ ਕਬਜ਼ਾ ਕੀਤਾ ਆ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਦਿੱਤੇ ਅਧਿਕਾਰ ਦੇ ਨਾਲ, ਪਰਮੇਸ਼ਵਰ ਦੇ ਦਿੱਤੇ ਅਖਤਿਆਰ ਦੇ ਨਾਲ, ਜੋ ਬਾਣੀ ਦੇ ਵਿੱਚ ਲਿਖਿਆ ਆ ਕਿ ਮੈਂ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਤੈਨੂੰ ਅਧਿਕਾਰ ਦਿੰਦਾ ਆ, ਤੇ ਉਹ ਤੇਰਾ ਕੁਝ ਵੀ ਵਿਗਾੜ ਨਹੀਂ ਸਕੂਗਾ।
ਯੈਸ, ਆਮੀਨ, ਹਾਲੇਲੂਇਆ। ਯੈਸ ਖੁਦਾਵੰਦਾ, ਯੈਸ ਖੁਦਾਵੰਦਾ,
ਅੱਜ ਮੈਂ ਇਹਨਾਂ ਦੁਸ਼ਟ ਦੀਆਂ ਸ਼ਕਤੀਆਂ ਨੂੰ ਹੁਕਮ ਕਰਦੀ ਆ, ਇਸੇ ਘੜੀ ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਛੱਡ ਕੇ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ।
ਯੈਸ ਪਿਤਾ, ਯੈਸ ਪਿਤਾ, ਯੈਸ ਖੁਦਾਵੰਦਾ, ਯੈਸ ਪਿਤਾ,
ਮੈਂ ਇਹਨਾਂ ਦੀ ਆਜ਼ਾਦੀ ਦੀ ਘੋਸ਼ਣਾ ਕਰਦੀ ਆ, ਇਹ ਆਜ਼ਾਦ ਹੋ ਰਹੇ ਆ। ਉਹ ਦੁਸ਼ਟ ਦੀ ਸ਼ਕਤੀ ਤੁਹਾਨੂੰ ਛੱਡ ਕੇ ਜਾਏ, ਉਹ ਦੁਸ਼ਟ ਦੀ ਸ਼ਕਤੀ ਛੱਡ ਕੇ ਜਾਏ, ਉਹ ਦੁਸ਼ਟ ਦੀ ਸ਼ਕਤੀ ਛੱਡ ਕੇ ਚਲੀ ਜਾਏ।
ਯੈਸ ਪਿਤਾ, ਯੈਸ, ਆਮੀਨ, ਆਮੀਨ, ਯੈਸ, ਆਮੀਨ।
ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ।
ਫਾਇਰ, ਫਾਇਰ, ਯਿਸੂ ਕੇ ਨਾਮ ਸੇ।
ਔਰ ਵਸ਼ੀਕਰਨ ਤੁਹਾਡੇ ਉੱਤੋਂ ਟੁੱਟ ਜਾਏ, ਟੁੱਟ ਜਾਏ, ਟੁੱਟ ਜਾਏ।
ਯੈਸ,
ਔਰ ਜਾਦੂ ਟੋਣੇ ਦੀ ਸ਼ਕਤੀ ਤੁਹਾਨੂੰ ਟੁੱਟ ਜਾਏ, ਚਲੇ,
ਜੈ, ਯੈਸ ਪਿਤਾ ਪਰਮੇਸ਼ਵਰ,
ਚਲੇ। ਸ਼ੈਤਾਨ ਦੀ ਸਾਰੀ ਸ਼ਕਤੀ ਨੂੰ ਜਿਹੜੀ ਤੁਹਾਡੇ ਜੀਵਨ ਦੇ ਵਿੱਚ ਕੰਮ ਕਰਦੀ ਹੈ, ਮੈਂ ਬੰਨ ਦਿੰਦੀ ਹਾਂ, ਬੰਨ ਦਿੰਦੀ ਹਾਂ, ਬੰਨ ਦਿੰਦੀ ਹਾਂ।
ਯੈਸ ਖੁਦਾਵੰਦਾ, ਹਾਲੇਲੂਇਆ। ਯੈਸ ਪਿਤਾ ਪਰਮੇਸ਼ਵਰ, ਹਾਲੇਲੂਇਆ। ਯੈਸ ਖੁਦਾ,
ਔਰ ਅੱਜ ਤੋਂ ਲਾ ਕੇ ਤੁਸੀਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਆਜ਼ਾਦ ਹੋ ਚੁੱਕੇ ਹੋ, ਤੁਸੀਂ ਆਜ਼ਾਦ ਹੋ ਚੁੱਕੇ ਹੋ।
ਫਾਇਰ ਯਿਸੂ ਕੇ ਨਾਮ ਸੇ ਫਾਇਰ। ਆਮੀਨ।
ਸਵਰਗੀ ਸੈਨਾਵਾਂ ਇੱਥੇ ਪਹੁੰਚ ਚੁੱਕੀਆਂ ਆ, ਉਹ ਤੁਹਾਡੇ ਦੁਆਲਿਓਂ ਸੰਗਲੀਆਂ ਨੂੰ ਤੋੜ ਰਹੀਆਂ ਆ।
ਯੈਸ ਪਿਤਾ, ਆਮੀਨ, ਆਮੀਨ।
ਬਹੁਤ ਸਾਰੇ ਮਰਦ ਆਜ਼ਾਦ ਹੋ ਰਹੇ ਆ, ਬਹੁਤ ਸਾਰੇ ਆਦਮੀ ਆਜ਼ਾਦ ਹੋ ਰਹੇ ਆ, ਉਹ ਵਿਭਚਾਰ ਦੇ ਗੰਦੇ ਆਤਮਾ ਤੋਂ ਆਜ਼ਾਦ ਹੋ ਰਹੇ ਆ।
ਯੈਸ ਖੁਦਾਵੰਦਾ ਪਰਮੇਸ਼ਵਰ, ਯੈਸ, ਆਮੀਨ, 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 ਯਿਸੂ ਕੇ ਨਾਮ ਸੇ।
ਬਹੁਤ ਸਾਰੀਆਂ ਉਹ ਪਰੀਆਂ ਨੇ ਇਹਨਾਂ ਨੂੰ ਵਸ਼ੀਕਰਨ ਦੇ ਵਿੱਚ ਕੀਤਾ ਆ।
ਯੈਸ ਖੁਦਾ।
ਅੱਜ ਇਹਨਾਂ ਦੇ ਉੱਤੋਂ ਵਸ਼ੀਕਰਨ ਟੁੱਟ ਰਿਹਾ ਆ, ਹਰ ਵਸ਼ੀਕਰਨ ਟੁੱਟ ਰਿਹਾ ਆ, ਹਰ ਵਸ਼ੀਕਰਨ ਟੁੱਟ ਰਿਹਾ ਆ, ਹਰ ਜਾਦੂ ਟੋਣਾ ਜਾ ਰਿਹਾ ਆ।
ਯੈਸ ਪਿਤਾ ਪਰਮੇਸ਼ਵਰ। ਯੈਸ ਯੈਸ ਪਿਤਾ।
ਜੈ ਜੈ
ਯੈਸ ਖੁਦਾਵੰਦਾ।
ਜੈ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰ ਕਾਲਾ ਇਲਮ ਜੋ ਤੁਹਾਡੀ ਖਿਲਾਫਤ ਦੇ ਵਿੱਚ ਪੜਿਆ ਗਿਆ ਆ, ਹਰੇਕ ਕਾਲਾ ਜਾਦੂ ਜੋ ਤੁਹਾਡੇ ਉੱਤੇ ਕੀਤਾ ਗਿਆ ਆ, ਹਰੇਕ ਉਹ ਦੁਸ਼ਟ, ਹਰੇਕ ਉਹ ਐਂਟੀਟੀ ਜਿਹੜੀ ਤੁਹਾਡੇ ਬੱਚਿਆਂ ਦੀ ਲਾਈਫ ਵਿੱਚ ਕੰਮ ਕਰ ਰਹੀ ਹੈ, ਤੁਹਾਡੇ ਜੀਵਨ ਦੇ ਵਿੱਚ ਕੰਮ, ਮੈਂ ਪਰਮੇਸ਼ਰ ਦੀ ਦਾਸੀ ਉਹਨਾਂ ਦੁਸ਼ਟੀਆਂ ਸ਼ਕਤੀਆਂ ਨੂੰ ਹੁਕਮ ਕਰਦੀ ਹਾਂ, ਰਾਈਟ now, ਇਸੇ ਘੜੀ, ਹੁਣੇ ਇਸੇ ਘੜੀ ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ,
ਯੈਸ ਆਮੀਨ ਆਮੀਨ। ਯੈਸ ਪਿਤਾ ਪਰਮੇਸ਼ਵਰ। ਯੈਸ ਖੁਦਾਵੰਦਾ, ਗੰਦਾ ਆਤਮਾ ਜਾਏ, ਗੇਮ ਦਾ ਵੀ ਗੰਦਾ ਆਤਮਾ ਜਾਏ ਖੁਦਾਵੰਦਾ, ਤੇਰੀ ਮਹਿਮਾ ਕਰਨੇ ਪਾਏ ਬੱਚੇ ਤੇਰੇ। ਯੈਸ ਖੁਦਾਵੰਦਾ। ਯੈਸ ਖੁਦਾਵੰਦਾ। yes ਪਿਤਾ। ਯੈਸ ਪਿਤਾ ਪਰਮੇਸ਼ਵਰ।
ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਨਿਕਲ ਨਿਕਲ ਜਾਓ,
ਯੈਸ ਖੁਦਾਵੰਦਾ। ਯੈਸ ਪਿਤਾ। ਯੈਸ ਯੈਸ ਖੁਦਾਵੰਦਾ। ਯੈਸ ਯੈਸ ਖੁਦਾ, ਨਿਕਲ ਨਿਕਲ, ਫਾਇਰ ਫਾਇਰ ਫਾਇਰ, ਯਿਸੂ ਕੇ ਨਾਮ ਸੇ।
ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾਓ। ਕਿਸੇ ਇਨਸਾਨ ਨੂੰ ਦੇਖਦੀ ਆ, ਉਹਦੇ ਅਲਮਾਰੀ ਦੇ ਵਿੱਚ ਟੰਗੇ ਹੋਏ ਕੱਪੜੇ ਕੱਟੇ ਜਾਂਦੇ ਆ।
ਫਾਇਰ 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 ਫਾਇਰ, ਆਊਟ ਆਊਟ, ਯਿਸੂ ਕੇ ਨਾਮ ਸੇ।
ਜਿਉਂ ਤਾਂ ਮੈਂ ਬੋਲੀ ਜਾਵਾਂਗੀ, ਉਹ ਅੱਗੇ ਆਈ ਜਾਣਗੇ।
ਗੰਦਾ ਆਤਮਾ ਗੇਮ ਦਾ ਚਲਿਆ ਜਾਏ ਖੁਦਾਵੰਦਾ, ਜੋ ਤੇਰੇ ਬੇਟੇ ਧੀਆਂ ਪੁੱਤਾਂ ਨੂੰ ਬਰਬਾਦ ਕਰਦਾ ਖੁਦਾਵੰਦਾ, ਤੇਰੇ ਨਾਮ ਸੇ ਗੰਦਾ ਆਤਮਾ ਚਲਾ ਜਾਏ ਖੁਦਾਵੰਦਾ, ਗੇਮ ਦਾ ਗੰਦਾ ਆਤਮਾ ਚਲਾ ਜਾਏ।
ਮੈਂ ਕਿਸੇ ਇਨਸਾਨ ਨੂੰ ਦੇਖ ਰਹੀ ਆ, ਅਲਮਾਰੀ ਵਿੱਚ ਉਹਦੇ ਕੱਪੜੇ ਟੰਗੇ ਹੁੰਦੇ ਆ, ਪਰ ਉਹਦੇ ਕੱਪੜੇ ਕੱਟੇ ਜਾਂਦੇ ਆ। ਔਰ ਮੈਂ ਇੱਕ ਦੇਖ ਰਹੀ ਆ ਇੱਕ ਘਰ ਦੇ ਅੰਦਰ ਕਿ ਉਹ ਕੱਪੜੇ ਧੋ ਕੇ ਸੁੱਕਣੇ ਪਾਉਂਦੇ ਆ ਤੇ ਤਾਰ ਤੋਂ ਕੱਪੜੇ ਗਾਇਬ ਹੋ ਜਾਂਦੇ ਆ। ਕੋਈ ਇੱਕ ਕੱਪੜਾ ਹਰ ਵਾਰੀ ਉਹਨਾਂ ਦਾ ਗਾਇਬ ਹੋ ਜਾਂਦਾ ਹੈ। ਜਿਨ੍ਹਾਂ ਦੇ ਇਹ ਹੋ ਰਿਹਾ, ਅੱਗੇ ਆ ਜਾਓ, ਸੋ that ਕਿ ਇਸ ਚੀਜ਼ ਨੂੰ ਰੋਕਿਆ ਜਾਏ, ਇਸ ਚੀਜ਼ ਨੂੰ, ਇਸ ਬੰਧਨ ਨੂੰ ਤੋੜ ਦਿੱਤਾ ਜਾਏ। ਤੁਹਾਡੇ ਪੈਸੇ ਲੌਕ ਦੇ ਵਿੱਚ ਰੱਖੇ ਗਾਇਬ ਹੋ ਜਾਂਦੇ ਆ। ਤੁਸੀਂ ਗਿਣ ਕੇ ਰੱਖਦੇ ਆ ਪੈਸੇ, ਪਰ ਉਹ ਲੌਕ ਦੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਆ।
ਹਾਂ, ਯੈਸ ਪਿਤਾ ਪਰਮੇਸ਼ਵਰ।
ਤੁਹਾਡੇ ਬੱਚਿਆਂ ਦੇ ਸਿਰ ਚੋਂ ਵਾਲ ਕੱਟੇ ਜਾ ਰਹੇ ਆ। ਕੁਝ ਲੋਕਾਂ ਨੂੰ ਮੈਂ ਦੇਖ ਰਹੀ ਆ, ਉਹਨਾਂ ਦੇ ਬੱਚਿਆਂ ਦੇ ਸਿਰ ਤੋਂ ਵਾਲ ਕੱਟੇ ਜਾਂਦੇ ਆ
ਯੈਸ ਖੁਦਾਵੰਦਾ ਪਰਮੇਸ਼ਵਰ।
ਤੇ ਕੁਝ ਵੀ ਸਮਝ ਨਹੀਂ ਆ ਰਹੀ ਕਿ ਉਹ ਵਾਲ ਕਿੱਦਾਂ ਕੱਟੇ ਗਏ ਆ। ਮਾਈਕ ਰੈਡੀ ਰੱਖਿਓ, ਇਹਨਾਂ ਸਾਰਿਆਂ ਨੂੰ ਪੁੱਛਿਆ ਜਾਣਾ ਜੋ ਹੋ ਰਿਹਾ, ਸਿਰਫ ਉਹੀ ਹੋਣਗੇ ਜੋ ਬੋਲਿਆ ਜਾ ਰਿਹਾ ਹੈ।
ਯੈਸ ਪਿਤਾ ਪਰਮੇਸ਼ਵਰ।
ਕਿਸੇ ਦੇ ਘਰ ਦੇ ਵਿੱਚ
ਯੈਸ ਪਿਤਾ ਪਰਮੇਸ਼ਵਰ, ਆਜ਼ਾਦ ਕਰ ਖੁਦਾ।
ਲੈਟਰੀਨ ਡਿੱਗਦੀ ਆ, ਗੰਦ ਡਿੱਗਦਾ ਆ, ਅੱਗੇ ਆ ਜਾਵੇ।
ਹਾਲੇਲੂਇਆ।
ਮੈਂ ਬਹੁਤ ਕਲੀਅਰਲੀ ਦੇਖ ਰਹੀ ਹਾਂ, ਇੱਕ ਘਰ ਆ।
ਤੇ ਉਹਨਾਂ ਦੇ ਘਰ ਦੇ ਵਿੱਚ ਗੰਦ ਡਿੱਗਣ ਲੱਗ ਜਾਂਦਾ ਆ।
ਯੈਸ ਪਿਤਾ।
ਕੁਛ ਆ ਉਹ ਬਹੁਤ ਆਪਣੇ ਘਰ ਦੀ ਕਲੀਨਿੰਗ ਕਰਦੇ ਆ, ਸਫਾਈ ਕਰਦੇ ਆ, ਪਰ ਇੰਨੀ ਬੈਡ ਸਮੈਲ ਆਉਣ ਲੱਗ ਜਾਂਦੀ ਆ ਉਹਨਾਂ ਨੂੰ ਇੱਕ ਦੂਜੇ ਦੇ ਕੋਲੋਂ, ਘਰ ਦੇ ਵਿੱਚੋਂ ਇੰਨੀ ਗੰਦੀ ਸਮੈਲ ਆਉਂਦੀ ਆ ਕਿ ਉੱਥੇ ਰੁਕਣਾ ਔਖਾ ਹੋ ਜਾਂਦਾ ਆ।
ਗੋਡ, ਓ ਗੋਡ। ਪਿਤਾ ਪਰਮੇਸ਼ਵਰ ਦਇਆ ਕਰ।
ਇੱਥੇ ਕੁਝ ਬੱਚੇ ਆ ਜਿਨ੍ਹਾਂ ਨੂੰ ਦੁਸ਼ਟ ਆਤਮੇ ਦੇਖਦੇ ਆ
ਪਿਤਾ ਦਇਆ ਕਰ ਖੁਦਾ। ਪਿਤਾ ਪਰਮੇਸ਼ਵਰ
ਤੇ ਉਹ ਇਸ਼ਾਰਾ ਕਰਕੇ ਆਪਣੇ ਪੇਰੈਂਟਸ ਨੂੰ ਦੱਸਦੇ ਕਿ ਉਸ ਪਾਸੇ ਉਹ ਖੜੇ ਆ।
ਦਇਆ ਦਇਆ ਕਰ ਖੁਦਾਵੰਦਾ, ਇਹਨਾਂ ਜਾਦੂ ਟੂਣਿਆਂ ਤੋਂ ਆਜ਼ਾਦ ਕਰ।
ਤੇ ਮੈਂ ਕੁਝ ਭਰਾਵਾਂ ਨੂੰ ਦੇਖ ਰਹੀ ਆ ਜਿਨ੍ਹਾਂ ਨਾਲ ਦੁਸ਼ਟ ਆਤਮਾ ਸਰੀਰਕ ਸੰਬੰਧ ਬਣਾਉਂਦਾ ਆ।
ਯੈਸ ਪਿਤਾ ਪਰਮੇਸ਼ਵਰ। ਯੈਸ ਖੁਦਾਵੰਦਾ ਪਰਮੇਸ਼ਵਰ ਦਇਆ ਕਰ।
ਉਹ ਸਰੀਰਕ ਸੰਬੰਧ, ਸੈਕਸੁਅਲ ਰਿਲੇਸ਼ਨਸ਼ਿਪ ਜਿਹੜੇ ਆ ਉਹਨਾਂ ਦੇ ਨਾਲ ਬਣਦੀ ਆ, ਸਿਰਫ ਭਰਾਵਾਂ ਦੇ ਨਾਲ ਨਹੀਂ। ਇੱਥੇ ਕੁਝ ਭੈਣਾਂ ਆ ਜਿਨ੍ਹਾਂ ਦੇ ਪਤੀ ਦਾ ਰੂਪ ਧਾਰ ਕੇ ਦੁਸ਼ਟ ਆਤਮਾ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਆ।
ਹਾਲੇਲੂਇਆ। ਪਿਤਾ ਪਰਮੇਸ਼ਵਰ, ਗੰਦੀਆਂ ਆਤਮਾ ਤੋਂ ਆਜ਼ਾਦ ਕਰ ਪ੍ਰਭੂ ਮੇਰੇ ਪੂਰੇ ਪਰਿਵਾਰ ਨੂੰ,
ਮੈਂ ਇੱਕ ਭੈਣ ਨੂੰ ਦੇਖ ਰਹੀ ਆ, ਉਹ ਬਹੁਤ ਪਰੇਸ਼ਾਨ ਆ ਕਿਉਂਕਿ ਹਰ ਰੋਜ਼ ਉਹਨੂੰ ਸਿਰ ਤੋਂ ਬਿਨਾਂ ਲੋਕੀ ਨਜ਼ਰ ਆਉਂਦੇ ਆ।
ਮੇਰੇ ਪਤੀ ਨੂੰ, ਮੇਰੇ ਬੱਚਿਆਂ ਨੂੰ ਆਜ਼ਾਦ ਕਰ ਖੁਦਾਵੰਦ।
ਦਿਨ ਦੇ ਟਾਈਮ ਵਿੱਚ ਵੀ, ਰਾਤ ਦੇ ਟਾਈਮ ਦੇ ਵਿੱਚ ਵੀ ਕੱਲੇ ਧੜ ਹੀ ਦਿਖਦੇ ਆ ਉਹਨੂੰ, ਸਿਰ ਨਹੀਂ ਹੈਗੇ ਉਹਨਾਂ ਦੇ।
ਪਿਤਾ ਦਇਆ ਕਰ ਖੁਦਾਵੰਦ।
ਰਸੋਈ ਚੋਂ ਚੀਜ਼ਾਂ ਗਾਇਬ ਹੋ ਜਾਂਦੀਆਂ ਆ।
ਪਿਤਾ ਦਇਆ ਕਰ ਪ੍ਰਭੂ, ਇਹਨਾਂ ਚੀਜ਼ਾਂ ਤੋਂ ਆਜ਼ਾਦ ਕਰਨਾ ਖੁਦਾਵੰਦ।
ਉਹਨੇ ਖਾਣਾ ਬਹੁਤ ਸੋਹਣਾ ਬਣਾਇਆ ਹੁੰਦਾ ਤੇ ਕੋਈ ਆਣ ਕੇ ਉਹਦੇ ਖਾਣੇ ਦੇ ਵਿੱਚ ਗੜਬੜ ਕਰ ਜਾਂਦਾ ਆ। ਉਹ ਖਾਣਾ ਬਣਾ ਕੇ ਰੱਖਦੇ ਆ ਪੰਜਾਂ ਜਾਣਿਆਂ ਤੇ ਰਹਿ ਜਾਂਦਾ ਇੱਕ ਜਾਣੇ ਦਾ।
ਓ ਗੋਡ ਦਇਆ ਕਰ।
ਇਹ ਚੀਜ਼ਾਂ ਹੋ ਰਹੀਆਂ ਆ। ਇਹਨਾਂ ਲੋਕਾਂ ਨੂੰ ਅੱਗੇ ਸੱਦਣ ਦਾ ਮਤਲਬ ਕੀ ਆ?
ਹਾਲੇਲੂਇਆ ਪ੍ਰਭੂ, ਤੇਰੀ ਮਹਿਮਾ ਹੋਵੇ।
ਇਹਨਾਂ ਦੀ ਆਜ਼ਾਦੀ ਲਈ ਪ੍ਰਾਰਥਨਾ ਕਰਨਾ।
ਆਜ਼ਾਦ ਕਰ ਆਪਣੇ ਬੱਚਿਆਂ ਨੂੰ।
ਨਹੀਂ ਨਹੀਂ, ਸਿਰਫ ਇੰਨਾ ਹੀ ਨਹੀਂ, ਬਾਕੀਆਂ ਨੂੰ ਯਕੀਨ ਦਿਵਾਉਣਾ
ਯੈਸ ਖੁਦਾਵੰਦ, ਇਸ ਗੜਬੜੀ ਦੇ ਆਤਮੇ ਨੂੰ ਦੂਰ ਕਰ ਖੁਦਾ।
ਕਿ ਪਰਮੇਸ਼ਵਰ ਦਾ ਆਤਮਾ ਸਭ ਕੁਝ ਜਾਣਦਾ ਆ
ਯੈਸ ਪਿਤਾ ਪਰਮੇਸ਼ਵਰ ਆਜ਼ਾਦ ਕਰ।
ਔਰ ਉਹਨੂੰ ਪਤਾ ਆ ਕਿ ਜਿਹੜੇ ਉਹਦੇ ਸਾਹਮਣੇ ਖਲੋਤੇ ਉਹਨਾਂ ਦੇ ਜੀਵਨ 'ਚ ਕੀ ਹੋ ਰਿਹਾ ਆ। ਇੱਕ ਵਾਰੀ ਮਾਈਕ ਰੈਡੀ ਕਰਕੇ ਟੀਮ ਇਹਨਾਂ ਦੇ ਕੋਲ ਜਾ ਕੇ ਬਸ ਆਪਣੀ ਇੱਕ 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 ਦੋ ਦੋ ਸ਼ਬਦਾਂ 'ਚ ਤੁਸੀਂ ਦੱਸਣਾ ਜੋ ਤੁਹਾਡੇ ਨਾਲ ਹੋ ਰਿਹਾ ਆ।
ਯੈਸ ਖੁਦਾਵੰਦਾ, ਆਜ਼ਾਦ ਕਰ ਖੁਦਾਵੰਦਾ। ਯੈਸ ਪਿਤਾ ਯਿਸੂ ਹੀ ਪਰਮੇਸ਼ਵਰ।
ਤੁਸੀਂ ਪੁੱਛੋ ਤੇ ਤੁਸੀਂ ਦੱਸੋ ਵੀ ਕੀ ਹੋ ਰਿਹਾ ਇਹਨਾਂ ਦੇ ਜੀਵਨ ਦੇ ਵਿੱਚ।
ਪਾਸੀ ਇਹ ਕਹਿੰਦੇ ਕਿ ਸਾਡੇ ਕੱਪੜੇ ਗਾਇਬ ਹੋ ਜਾਂਦੇ ਆ।
ਇਹਨਾਂ ਦੇ ਕੱਪੜੇ ਗਾਇਬ ਹੋ ਜਾਂਦੇ ਅੱਗੇ।
ਯੈਸ ਖੁਦਾਵੰਦਾ।
ਕਿ ਇਹਨਾਂ ਦੇ ਵਿਭਚਾਰ ਦੀ ਸਪਿਰਿਟ ਕੰਮ ਕਰਦੀ, ਕਹਿੰਦੇ ਕਦੀ ਮੇਰੇ ਹਸਬੰਡ ਦੇ ਰੂਪ ਚ ਆ ਕੇ ਮੇਰੇ ਨਾਲ ਰਿਲੇਸ਼ਨ ਬਣਾਉਂਦਾ।
ਯੈਸ ਪਿਤਾ ਪਰਮੇਸ਼ਵਰ।
ਘਰ ਵਾਲੇ ਦੇ ਰੂਪ ਦੇ ਵਿੱਚ ਆਣ ਕੇ ਦੁਸ਼ਟ ਆਤਮਾ ਇਹਨਾਂ ਨਾਲ ਸੰਬੰਧ ਬਣਾਉਂਦਾ। ਹਾਂਜੀ।
ਯੈਸ ਪਿਤਾ ਪਰਮੇਸ਼ਵਰ।
ਅਸੀਂ ਜੀ ਇਹਨਾਂ ਦੇ ਘਰ ਦੇ ਵਿੱਚੋਂ ਗੰਦੀ ਸਮੈਲ ਆਉਂਦੀ।
ਇਹਨਾਂ ਦੇ ਘਰ ਚੋਂ ਗੰਦੀ ਸਮੈਲ ਆਉਂਦੀ। ਅੱਗੇ।
ਦੋ ਮਾਈਕ ਲੈ ਲੀਜੀਏ।
ਮੇਰੇ ਨਾਲ ਗਲਤ ਰਿਲੇਸ਼ਨ ਬਣਦੇ ਆ ਤੇ ਨਾਲੇ ਮੇਰੇ ਘਰ ਚੋਂ ਸਮੈਲ ਬਹੁਤ ਗੰਦੀ ਆਉਂਦੀ ਆ।
ਗਲਤ ਰਿਲੇਸ਼ਨ ਬਣਦੇ ਆ ਤੇ ਘਰ ਚੋਂ ਗੰਦੀ ਸਮੈਲ ਆਉਂਦੀ ਆ। ਕੱਪੜੇ ਕੱਟ ਹੋ ਜਾਂਦੇ ਆ।
ਯੈਸ ਪਿਤਾ, ਸੱਚ ਮੈਂ ਖੁਦਾਵੰਦਾ ਤੇਰੀ ਮਹਿਮਾ ਹੋਵੇ ਖੁਦਾਵੰਦਾ।
ਕੱਪੜੇ ਵੀ ਕੱਟ ਹੁੰਦੇ ਤੇ ਸਮੈਲ ਵੀ ਗੰਦੀ ਆਉਂਦੀ ਆ।
ਘਰੋਂ ਪੈਸੇ ਟਰੰਕ ਵਿੱਚ ਜਿੰਦਰ ਵੱਜੇ ਚ ਪੈਸੇ
ਜਿੰਦਾ ਲੱਗੇ ਹੋਏ ਟਰੰਕ ਦੇ ਵਿੱਚੋਂ ਪੈਸੇ ਗਾਇਬ ਹੋ ਜਾਂਦੇ ਆ।
ਗਾਇਬ ਹੁੰਦੇ ਆ।
ਪੈਸੇ ਗਾਇਬ ਹੁੰਦੇ ਆ। ਹਾਂਜੀ।
ਗੰਦੇ ਸੁਪਨੇ ਆਉਂਦੇ।
ਗੰਦੇ ਸੁਪਨੇ ਆਉਂਦੇ ਆ।
ਗਲਾ ਨਹੀਂ ਹੁੰਦਾ ਤੇ ਨਜ਼ਰ ਆਉਂਦੇ।
ਇਸ ਭੈਣ ਨੂੰ ਧੜ ਨਜ਼ਰ ਆਉਂਦੇ ਜਿਨ੍ਹਾਂ ਦਾ ਸਿਰ ਨਹੀਂ ਹੁੰਦਾ। ਹਾਂਜੀ।
ਕੱਪੜੇ ਕੱਟ ਵੀ ਹੋ ਜਾਂਦੇ ਤੇ ਅੱਗ ਵੀ ਲੱਗਦੀ ਹੈ।
ਕੱਪੜੇ ਕੱਟ ਵੀ ਹੋ ਜਾਂਦੇ ਤੇ ਅੱਗ ਵੀ ਲੱਗ ਜਾਂਦੀ ਆ। ਹਾਂਜੀ।
ਪੈਸੇ ਗੁੰਮ ਹੋ ਜਾਂਦੇ ਤੇ ਨਾਲੇ ਬੱਚਿਆਂ ਨੂੰ ਅਹ, ਦੁਸ਼ਟ ਆਤਮਾ ਲੱਗਦੀ।
ਪੈਸੇ ਗੁੰਮ ਹੋ ਜਾਂਦੇ ਤੇ ਨਿਆਣਿਆਂ ਨੂੰ ਦੁਸ਼ਟ ਆਤਮੇ ਨਜ਼ਰ ਆਉਂਦੇ ਆ।
ਤਾਰਾਂ ਦੇ ਵਿੱਚ ਸੁੱਕੇ ਸੁ- ਸੁਕਾਏ ਹੁੰਦੇ ਆ ਕੱਪੜੇ ਤੇ ਵਿੱਚੋਂ ਕੱਟੇ ਜਾਂਦੇ ਆ ਦੋਵਾਂ ਮੇਰੀਆਂ ਪੋਤੀਆਂ ਦੇ।
ਕੱਪੜੇ ਤਾਰ ਤੇ ਸੁੱਕਣੇ ਪਾਏ ਹੁੰਦੇ ਆ ਤੇ ਉਹਦੇ ਵਿੱਚੋਂ ਕੱਪੜੇ ਕੱਟੇ ਜਾਂਦੇ ਇਹਨਾਂ ਦੀਆਂ ਪੋਤੀਆਂ ਦੇ। ਹਾਂਜੀ।
ਅਲਮਾਰੀ ਵਿੱਚੋਂ ਪੈਸੇ ਗਾਇਬ ਹੋ ਜਾਂਦੇ।
ਅਲਮਾਰੀ ਚੋਂ ਪੈਸੇ ਗਾਇਬ ਹੋ ਜਾਂਦੇ।
ਸਾਡੇ ਨਾ ਆਪਣੇ ਮੁੰਡਿਆਂ ਦੀਆਂ ਧੋ ਕੇ ਕਮੀਜ਼ਾਂ ਪਾਈ ਦੀਆਂ ਨਵੀਆਂ ਚੱਕ ਹੋ ਜਾਂਦੀਆਂ ਆ।
ਇਹਨਾਂ ਦੇ ਕੱਪੜੇ ਧੋ ਕੇ ਸੁੱਕਣੇ ਪਾਏ ਹੁੰਦੇ ਇਹਨਾਂ ਦੇ ਬੇ- ਇਹਦੇ ਤੇ ਨਵੇਂ ਹੀ ਕੱਪੜੇ ਕੋਈ ਚੱਕ ਲੈਂਦਾ ਆ।
ਸਾਡੇ ਨਾ ਗੱਲੇ 'ਚੋਂ ਪੈਸੇ ਗਾਇਬ ਹੋ ਜਾਂਦੇ।
ਗੱਲੇ ਚੋਂ ਪੈਸੇ ਗਾਇਬ ਹੋ ਜਾਂਦੇ।
ਮੈਨੂੰ ਗਲਤ ਸੁਪਨੇ ਵੀ ਆਉਂਦੇ ਆ ਤੇ ਮੇਰੇ ਗਿਣੇ ਗੁੱਥੇ ਪੈਸੇ ਵੀ ਗਾਇਬ ਹੋ ਜਾਂਦੇ।
ਗਲਤ ਸੁਪਨੇ ਵੀ ਆਉਂਦੇ ਤੇ ਗਿਣੇ ਗਿਣਾਏ ਪੈਸੇ ਗਾਇਬ।
ਜੀ, ਮੈਨੂੰ ਸੁਪਨੇ ਬਹੁਤ ਗਲਤ ਆਉਂਦੇ ਆ ਤੇ ਮੇਰੇ ਪੈਸੇ ਵੀ ਪੂਰੇ ਨਹੀਂ ਹੁੰਦੇ।
ਸੇਮ ਪ੍ਰੋਬਲਮ। ਹਾਂਜੀ।
ਦੁਸ਼ਟ ਆਤਮਾ ਮੇਰੇ ਸਾਹਮਣੇ ਆਉਂਦੀਆਂ ਹੁੰਦੀਆਂ ਸੀਗੀਆਂ ਤੇ ਬ- ਬਹੁਤ ਵਾਰੀ ਆਉਂਦੀ ਸੀ ਘਰ ਦੇ ਵਿੱਚੋਂ ਤੇ ਦੁਸ਼ਟ ਆਤਮਾ ਸੁਪਨੇ ਦੇ ਵਿੱਚ ਮੇਰੇ ਨਾਲ।
ਦੁਸ਼ਟ ਆਤਮਾ ਨਜ਼ਰ ਵੀ ਆਉਂਦੀਆਂ ਸੀ, ਸਰੀਰਕ ਸੰਬੰਧ ਵੀ ਬਣਾਉਂਦੀਆਂ ਸੀ ਤੇ ਘਰ ਚੋਂ ਗੰਦੀ ਮੁਸ਼ਕ ਵੀ ਆਉਂਦੀ ਸੀ।
ਪੈਸੇ ਗੁੰਮ ਹੋ ਜਾਂਦੇ ਤੇ ਗੰਦੀ ਸਮੈਲ ਆਉਂਦੀ ਹੈ।
ਹਾਂਜੀ, ਨੈਕਸਟ।
ਪਿਤਾ ਦਇਆ ਕਰ।
ਖੂਹ ਚ ਕੱਪੜੇ ਪਏ ਗੁੰਮ ਹੋ ਜਾਂਦੇ ਜਿੰਨੇ।
ਕੁੜੀਆਂ ਦੇ ਕੱਪੜੇ ਗਾਇਬ ਹੋ ਜਾਂਦੇ ਸੀ।
ਮੇਰਾ ਜੈਂਪਰ ਗੁੰਮ ਹੋ ਗਿਆ, ਸੁਪਨੇ ਬਹੁਤ ਆਉਂਦੇ ਨੇ।
ਸੁਪਨੇ ਆਉਂਦੇ, ਕੱਪੜੇ ਗਾਇਬ।
बुरा सपना आता है, मेरा बुरा सपना आता है ते पैसा मैं उस समय वो महीना में।
ਪਿਤਾ ਦਇਆ ਕਰ ਪਿਤਾ ਖੁਦਾਵੰਦਾ, ਸੱਚ ਕਿਤਨੇ ਦੁਸ਼ਟ ਆਤਮਾ ਹੈ। ਦੇਖੋ, ਆਪਾਂ ਸਮਝਦੇ ਖਣੀ ਉਦਾਂ ਹੀ ਆਪਣੇ ਘਰੇ ਇਹ ਘਰ 'ਚ ਲੜਾਈ ਪਾਉਣ ਵਾਲਾ ਵਾ, ਮਤਲਬ ਦੁਸ਼ਟ ਆਤਮਾ।
ਸੁਣਿਓ, ਬਹੁਤ ਸਾਰੇ ਲੋਕਾਂ ਨੂੰ
ਏਦਾਂ ਦੇ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰਿਆ ਕਰੋ। ਪਤਨੀਆਂ ਔਰ ਪਤੀ ਵੀ ਇਸ ਚੀਜ਼ ਨੂੰ ਸਮਝਦੇ। ਇਹ ਵੀਡੀਓ ਆਪਣੇ ਪਤੀ ਨੂੰ ਜ਼ਰੂਰ ਦਿਖਾਇਓ।
ਜਿਹੜੇ ਆ ਉਹ ਗਾਇਬ ਹੋ ਜਾਂਦੇ ਸੀ ਤੇ ਕਹਿੰਦੀ ਕੱਲ ਇੰਡੀਆ ਦੇ ਵਿੱਚ ਵੀ ਇਹ ਆਈ ਤਾਂ
ਦੇਖੋ ਤੁਸੀਂ ਕਿਸ ਤਰ੍ਹਾਂ ਕਿੰਨੀਆਂ ਇਹ ਗਵਾਹੀਆਂ ਦੇ ਰਹੇ ਨੇ।
ਮੇਰੇ ਪੈਸੇ ਚੋਰੀ ਹੁੰਦੇ ਆ। ਇਸ ਸ਼ਨੀਵਾਰ ਮੇਰਾ ਦਾਨ ਵੀ ਚੋਰੀ ਹੋ ਗਿਆ।
ਇਹਦੇ ਪੈਸੇ ਚੋਰੀ ਹੋ ਜਾਂਦੇ ਆ ਤੇ ਸ਼ਨੀਵਾਰ ਇਹਨੇ ਜਿਹੜੀ ਆਫਰਿੰਗ ਲਈ ਰੱਖੇ ਸੀ ਉਹ ਵੀ ਚੋਰੀ ਹੋ ਗਏ।
ਪੈਸੇ ਆਪਣੇ ਲੋਕਰ 'ਚ ਗਿਣ ਕੇ ਰੱਖਦੀ, ਫਿਰ ਵੀ ਉਹ 'ਚੋਂ ਹਜ਼ਾਰ ਪੰਦਰਾਂ ਸੌ ਗਾਇਬ ਹੋ ਜਾਂਦਾ।
ਲੋਕਰ ਦੇ ਅੰਦਰ ਪੈਸੇ ਗਿਣ ਕੇ ਰੱਖਦੀ ਆ, ਲੋਕਰ ਦੇ ਅੰਦਰੋਂ ਗਾਇਬ ਹੋ ਜਾਂਦੇ ਆ। ਲੋਕਰ ਕਹਿਣ ਦਾ ਮਤਲਬ ਸਮਝਦੇ ਹੋ? ਮਤਲਬ ਲੌਕ ਲੱਗਿਆ ਹੋਇਆ ਆ, ਫਿਰ ਕੌਣ ਕੱਢਦਾ ਆ? ਧਿਆਨ ਨਾਲ ਸੁਣ ਲਓ ਇਹਨਾਂ ਚੀਜ਼ਾਂ ਨੂੰ। ਪਰ ਅੱਜ ਤੋਂ ਗਾਂਹ ਤੁਸੀਂ ਜਿੰਨੇ ਵੀ ਇੱਥੇ ਹੋ, ਐਂਡ ਤੱਕ ਜਿੰਨੇ ਵੀ ਹੋ, ਨਾ ਤੁਹਾਡਾ ਕੋਈ ਪੈਸਾ ਚੋਰੀ ਹੋਊਗਾ, ਨਾ ਤੁਹਾਡੇ ਕੱਪੜੇ ਕੱਟੇ ਜਾਣਗੇ, ਨਾ ਕੱਪੜਾ ਚੋਰੀ ਹੋਊਗਾ, ਨਾ ਕੋਈ ਦੁਸ਼ਟ ਆਤਮਾ ਤੁਹਾਡੇ ਸੁਪਨੇ 'ਚ ਆਊਗਾ, ਨਾ ਤੁਹਾਡੇ ਨਿਆਣਿਆਂ ਨੂੰ ਨਜ਼ਰ ਆਊਗਾ। ਕੋਈ ਵੀ ਦੁਸ਼ਟ ਦੀ ਸ਼ਕਤੀ ਅੱਜ ਤੋਂ ਲਾ ਕੇ ਤੁਹਾਡੇ ਜੀਵਨ 'ਚ ਕੰਮ ਨਹੀਂ ਕਰੂਗੀ। ਹਾਂਜੀ।
Yes.
ਹੋ ਗਿਆ, ਕਿੰਨੇ ਦਿਨ ਹੋ ਗਏ ਲੱਭਦਾ ਨਹੀਂ ਪਿਆ।
Yes.
ਘਰ 'ਚ ਇੰਨਾ ਕਲੇਸ਼ ਬਹੁਤ ਪੈਂਦਾ ਫਿਰ ਠਾ-
ਇਹਨਾਂ ਦੇ ਵੀ ਕੱਪੜੇ ਗਾਇਬ ਤੇ ਘਰ 'ਚ ਕਲੇਸ਼।
ਇਹ ਸ਼ੈਤਾਨ ਦੀ ਦੇਖੋ।
ਮੇਰੇ ਕੱਪੜੇ ਕੱਟੇ ਗਏ ਆ ਤੇ ਪੈਸੇ ਵੀ।
ਮੈਂ ਤਾਂ ਪਹਿਲਾਂ ਇਹ ਚੀਜ਼ਾਂ ਨੂੰ ਸਮਝ ਨਹੀਂ ਸੀ ਪਾਉਂਦੀ।
ਸੇਮ ਪ੍ਰੋਬਲਮ ਚੱਲ ਰਹੀ ਹੈ।
ਮੇਰੇ ਕੱਪੜੇ ਵੀ ਚੱਕੇ ਗਏ ਆ ਤੇ ਉਸ ਕੱਪੜੇ ਪੈਸੇ ਵੀ ਮੇਰੇ ਗਾਇਬ ਹੋਏ ਆ ਤੇ ਮੈਨੂੰ ਨਾ
Yes, ਆਮੀਨ।
ਸੌਂਦੀ ਆ, ਮੈਨੂੰ ਨੀਂਦ ਨਹੀਂ ਆਉਂਦੀ।
Yes, ਖੁਦਾਵੰਦਾ।
ਕੋਈ ਮੈਨੂੰ ਕਾਫੀ ਜਣੇ ਸਾਰੀਆਂ ਸਾਈਡਾਂ ਤੋਂ ਦੇਖਦੇ ਆ।
Yes, ਪਿਤਾ।
ਦੇਖੋ, ਵਚਨ ਦੇ ਸ਼ੁਰੂ ਵਿੱਚ ਇਹ ਗੱਲ ਕੀਤੀ ਗਈ ਸੀ ਕਿ ਫੀਲਿੰਗ ਆਉਂਦੀ ਹੈ ਕਿ ਚਾਰ ਚੁਫੇਰੇ ਤੋਂ ਕੋਈ ਜਣਾ ਦੇਖ ਰਿਹਾ ਆ।
Yes, ਪਿਤਾ। Yes, ਖੁਦਾਵੰਦਾ।
ਸੋ ਇਸ ਭੈਣ ਦੇ ਕੱਪੜੇ ਵੀ ਗਾਇਬ ਹੁੰਦੇ ਆ, ਅ, ਸੁਪਨੇ ਆਉਂਦੇ ਆ ਤੇ ਇਹਨੂੰ ਕੋਈ ਚਾਰ ਚੁਫੇਰੇ ਤੋਂ ਝਾਕਦਾ ਰਹਿੰਦਾ ਆ।
ਯੈਸ ਖੁਦਾਵੰਦਾ। ਆਮੇਨ।
ਮੇਰੇ ਕੱਪੜੇ ਕੱਟੇ ਜਾਂਦੇ ਆ ਤੇ ਚੁੰਨੀਆਂ ਵੀ ਕੰਨੀਆਂ ਤੋਂ ਪਾੜ ਜਾਂਦੀ ਹੈ ਤੇ ਕੁੜੀ ਦੇ ਕੱਪੜੇ ਵੀ ਗਾਇਬ ਹੋ ਗਏ ਸੀ ਤੇ ਬਰਕਤ ਨਹੀਂ ਆਉਂਦੀ।
ਪ੍ਰਭੂ ਰਾਜਿਆਂ ਦਾ ਰਾਜਾ ਹੈ ਤੂੰ।
ਹੂੰ ਇਹਦੇ ਵੀ ਤੇ ਇਹਦੀ ਕੁੜੀ ਦੇ ਵੀ ਕੱਪੜੇ ਕੱਟੇ ਜਾਂਦੇ ਆ, ਗਾਇਬ ਵੀ ਹੋ ਜਾਂਦੇ ਤੇ ਘਰ 'ਚ ਕੁਛ ਨਹੀਂ ਟਿਕਦਾ।
ਬੁੱਧ ਨੂੰ ਕੋਈ ਸਮਝ ਨਹੀਂ ਲੱਗਣ ਦੀ, ਬੁੱਧ ਨੂੰ ਪਤਾ ਨਹੀਂ ਕੀ ਹੋਇਆ ਇੱਕਦਮ।
ਬੁੱਧੀ ਭ੍ਰਿਸ਼ਟ ਹੋ ਚੁੱਕੀ ਆ, ਕੁਛ ਸਮਝ ਨਹੀਂ ਆ ਰਹੀ, ਜਿਵੇਂ ਕਿਹਾ ਜਾਂਦਾ ਕਿ ਕੋਈ ਫੈਸਲਾ ਨਹੀਂ ਲੈ ਹੁੰਦਾ, ਕੀ ਸੋਚਣਾ ਸਮਝ ਨਹੀਂ ਆ ਰਹੀ। ਨੈਕਸਟ।
ਹਾਂਜੀ ਪਾਸਟਰ ਜੀ, ਇਹ ਬੱਚੇ ਨੂੰ ਦੁਸ਼ਟ ਆਤਮਾ ਦੇਖਦੀਆਂ।
ਬੱਚੇ ਨੂੰ ਦੁਸ਼ਟ ਆਤਮਾ ਦੇਖਦੀਆਂ। ਓਕੇ।
ਪਾਸਟਰ ਜੀ, ਮੇਰੀ ਬੇਟੀਆਂ ਦੇ ਕੱਪੜੇ ਚੋਰੀ ਹੁੰਦੇ ਨੇ, ਮੈਨੂੰ ਖਾਲੀ ਸੂਈਆਂ ਹੱਥ ਵਿੱਚ ਆਉਂਦੀਆਂ ਨੇ।
ਗੋਡ।
ਬੱਚਿਆਂ ਦੇ ਕੱਪੜੇ ਚੋਰੀ ਤੇ ਹੱਥ ਵਿੱਚ ਸੂਈਆਂ,
ਸੱਚ
ਜੀ, ਖਾਲੀ ਕੱਪੜੇ ਸੀਣ ਵਾਲੀਆਂ।
ਤੇ ਕੱਪੜੇ ਸੀਣ ਵਾਲੀਆਂ ਸੂਈਆਂ ਇਹਦੇ ਹੱਥ 'ਚ ਆਉਂਦੀਆਂ ਰਹਿੰਦੀਆਂ ਉਦਾਂ ਹੀ।
ਹਾਂਜੀ, ਬੱਚਿਆਂ ਦੇ ਕੱਪੜੇ ਮੇਰੇ ਵਾਲ ਕੱਟ ਹੁੰਦੇ ਬੱਚਿਆਂ ਦੇ।
ਹਾਂ, ਬੱਚਿਆਂ ਦੇ ਵਾਲ ਕੱਟ ਹੁੰਦੇ ਆ
ਮੇਰੇ ਅੰਦਰੋਂ ਬ- ਬ- ਬਾਸ਼ਨਾ ਆਉਂਦੀ ਆ ਗੰਦੀ।
ਤੇ ਗੰਦੀ ਸਮੈਲ ਆਉਂਦੀ ਇਹਨਾਂ ਦੇ ਅੰਦਰੋਂ।
ये बच्चे के मेरे दुष्ट आत्मा, ये पंद्रह दिन से बुखार था।
ਯੈਸ।
मैं यहाँ फोन लगाया, वो अच्छी नहीं हुई।
ਯੈਸ।
फिर पैसे मैं जोड़ के रखा, छः सौ रुपया वो भी निकल जाता है।
ਬੱਚੇ ਬਿਮਾਰ ਤੇ ਪੈਸੇ ਗਾਇਬ।
ਕੱਪੜੇ ਕੱਟ ਹੁੰਦੇ ਆ ਘਰ ਚੋਂ, ਅਲਮਾਰੀ ਵਿੱਚੋਂ।
ਅਲਮਾਰੀ ਦੇ ਵਿੱਚ ਪਏ ਕੱਪੜੇ ਕੱਟ ਹੋ ਰਹੇ ਆ।
ਬੱਚਿਆਂ ਦੇ ਕੱਪੜੇ ਗੁੰਮ ਹੁੰਦੇ ਨੇ ਤੇ ਬੈਰੀ ਗੰਦੇ ਮੰਦੇ ਸੰਬੰਧ ਬਣਾਉਂਦਾ ਆ ਪਤੀ ਦੇ ਵਿੱਚ ਆ ਕੇ, ਤੇ ਜਿਹੜੀ ਲੈਟਰਿੰਗ ਡਿੱਗਦੀ ਆ ਮੇਰੇ ਘਰਾਣੇ ਦੇ ਘਰ ਵਿੱਚ ਡਿੱਗਦੀ ਆ।
ਇਹਨਾਂ ਦੇ ਘਰਾਣੇ ਦੇ ਅੰਦਰ ਲੈਟਰਿਨ ਡਿੱਗਦੀ ਆ ਤੇ ਇਹਨਾਂ ਦੇ ਨਾਲ ਇਹਨਾਂ ਦੇ ਪਤੀ ਦੇ ਰੂਪ ਦੇ ਵਿੱਚ ਕੋਈ ਗਲਤ ਸੰਬੰਧ ਬਣਾਉਂਦਾ ਦੁਸ਼ਟ ਆਤਮਾ ਤੇ ਕੱਪੜੇ ਵੀ ਗਾਇਬ ਹੁੰਦੇ ਆ।
ਬੇਟੀ ਦੇ ਕੱਪੜੇ ਗਾਇਬ ਹੋ ਜਾਂਦੇ ਨੇ ਤੇ ਘਰ 'ਚ ਪੈਸੇ ਵੀ ਗਾਇਬ ਹੋ ਜਾਂਦੇ।
ਬੇਟੇ ਦੇ ਕੱਪੜੇ ਗਾਇਬ, ਘਰ ਵਿੱਚ ਪੈਸੇ ਗਾਇਬ।
ਮੇਰੇ ਆਪਣੇ ਅਲਮਾਰੀ ਦੇ ਵਿੱਚ ਸੂਟ ਕੱਟੇ ਜਾਂਦੇ, ਚੁੰਨੀਆਂ ਦੇ ਛੇਕ ਹੋ ਜਾਂਦੇ ਆ। ਮੇਰੇ ਬੇਟਾ ਦੋ ਸਾਲ ਦਾ, ਉਹਦੇ ਕੱਪੜੇ ਬਾਹਰ ਸੁੱਕੇ ਪਏ ਗਾਇਬ ਹੋ ਜਾਂਦੇ ਆ। ਅਲਮਾਰੀ 'ਚ ਮੈਂ ਜਦੋਂ ਵੀ ਪੈਸੇ ਗਿਣ ਕੇ ਰੱਖਦੀ ਚੋਂ ਹਮੇਸ਼ਾ ਪੰਜ ਸੌ ਹਜ਼ਾਰ ਗਾਇਬ ਹੁੰਦਾ ਹੈ।
ਹਰ ਵਾਰੀ ਪੈਸੇ ਗਾਇਬ, ਤਾਰ ਤੇ ਪਾਏ ਹੋਏ ਕੱਪੜੇ ਗਾਇਬ, ਅਲਮਾਰੀ ਵਿੱਚ ਪਏ ਹੋਏ ਕੱਪੜੇ ਗਾਇਬ, ਫਟ ਜਾਂਦੇ ਆ, ਸ਼ੇਕ ਹੋ ਜਾਂਦੇ ਆ। ਨੈਕਸਟ।
Oh God.
ਅਸੀਂ ਹਰ ਸਾਲ ਨਵੇਂ ਬੈਗ ਲੈ ਕੇ ਆਉਂਦੇ ਹਾਂ, ਸਕੂਲ ਬੈਗ, ਉਹ ਜਲ ਜਾਂਦੇ ਆ।
ਹਰ ਸਾਲ ਨਵੇਂ ਸਕੂਲ ਬੈਗ ਲਏ ਜਾਂਦੇ ਆ, ਉਹ ਜਲ ਜਾਂਦੇ ਆ।
ਤੇ ਬੱਚੇ ਦੀ ਗਰਦਨ ਤੇ ਕੋਈ ਹੱਥ ਲਾਉਂਦਾ ਹੈ ਜਦੋਂ ਇਹ ਪ੍ਰਾਰਥਨਾ ਕਰਦੀ ਹੈ ਔਰ ਘਬਰਾ ਜਾਂਦੀ ਹੈ।
ਇਹਦੇ ਬੱਚੇ ਦੀ ਗਰਦਨ ਨੂੰ ਕੋਈ ਜਣਾ ਟੱਚ ਕਰ ਦਿੰਦਾ ਹੈ।
ਪਾਸਟਰ ਜੀ, ਮੇਰੇ ਬੱਚੇ ਦੇ ਕੱਪੜੇ ਗਾਇਬ ਹੋ ਜਾਂਦੇ ਆ।
ਹੁਣ ਨਹੀਂ ਹੋਣਗੇ ਭੈਣ, ਫਿਕਰ ਨਾ ਕਰ।
ਸਾਡੇ ਗੱਲੇ ਵਿੱਚੋਂ ਜਾਂਦੇ ਆ।
ਗੱਲੇ ਚੋਂ ਪੈਸੇ ਗਾਇਬ ਹੋ ਜਾਂਦੇ।
ਮੇਰੇ ਐਸੇ ਮਹੀਨੇ ਦੇ ਵਿੱਚ ਲੈਟਰਨ ਗਿਰੀ ਤੇ ਇਸੇ ਮਹੀਨੇ ਵਿੱਚ ਮੈਂ ਆਪਣੀ ਚਾਰਪਾਈ ਤੋਂ ਚਾਰ ਚੁਫੇਰੇ ਉਹਦੇ ਥੁੱਕ ਥੁੱਕ ਭਰਿਆ ਹੋਇਆ ਸੀ।
ਇਹਨਾਂ ਦੇ ਇਸੇ ਮਹੀਨੇ ਦੀ ਗੱਲ ਹੈ ਕਿ ਲੈਟਰਿਨ ਡਿੱਗੀ ਘਰ ਦੇ ਵਿੱਚ
ਤੇ ਮੇਰੇ ਚਾਰਪਾਈ ਦੇ ਦੁਆਲੇ ਦੁਆਲੇ ਮੈਂ ਸੁੱਤਾ ਸੀ, ਅੱਧੀ ਰਾਤ ਦਾ ਟਾਈਮ ਸੀ ਤੇ ਥੁੱਕ ਥੁੱਕ ਭਰਿਆ ਸੀ।
ਤੇ ਮੰਜੇ ਦੇ ਦੁਆਲੇ ਥੁੱਕ ਥੁੱਕ ਕੇ ਭਰਿਆ ਹੋਇਆ ਸੀਗਾ। ਇਹ ਸੁੱਤੇ ਹੋਏ ਸੀ ਪਰ ਥੁੱਕ ਚਾਰ ਚੁਫੇਰੇ ਖਿਲਰਿਆ ਹੋਇਆ ਸੀ ਔਰ ਲੈਟਰਿਨ ਜਿਹੜੀ ਆ ਇਹਨਾਂ ਦੇ ਘਰ ਡਿੱਗਦੀ।
ਗਲਤ ਸੁਪਨਿਆਂ ਦੇ ਵਾਈਫ ਦੀ ਸ਼ਕਲ ਆਉਂਦੀ ਨਾਲ ਕਿਸੇ ਵੇਲੇ ਵੀ।
ਵਾਈਫ ਦੇ ਰੂਪ ਦੇ ਵਿੱਚ ਵਿਭਚਾਰ ਹੋ ਜਾਂਦਾ ਸੁਪਨੇ ਦੇ ਵਿੱਚ।
ਮੈਂ ਵੀ
ਗਲਤ ਸੁਪਨੇ ਆਉਂਦੇ ਆ ਤੇ ਦੁਸ਼ਟ ਆਤਮਾ ਗਲਤ ਸੰਬੰਧ ਬਣਾਉਂਦਾ ਜਨਾਨੀ ਦੇ ਰੂਪ ਦੇ ਵਿੱਚ।
ਜਨਾਨੀ ਦੇ ਰੂਪ ਦੇ ਵਿੱਚ ਦੁਸ਼ਟ ਆਤਮਾ ਗਲਤ ਸੁਪਨਿਆਂ ਦੇ ਰਾਹੀਂ ਵੀ ਤੇ ਉੱਦਾਂ ਵੀ ਸਰੀਰਕ ਸੰਬੰਧ ਬਣਾਉਂਦਾ ਹੈ।
ਗਲਤ ਸੁਪਨੇ ਤੇ ਫੀਲਿੰਗ ਗਲਤ ਆਉਂਦੀ।
ਸੁਪਨੇ ਗਲਤ ਆਉਂਦੇ ਆ।
ਹਾਂਜੀ, ਫੀਲਿੰਗ ਬਣ ਜਾਂਦੀ ਗਲਤ।
ਪਾਸੇ ਫੀਲਿੰਗ ਗਲਤ ਆਉਂਦੀ ਹੈ।
ਫੀਲਿੰਗ ਵੀ ਗਲਤ ਹੋ ਜਾਂਦੀ ਹੈ। ਓਕੇ।
ਦੁਸ਼ਟ ਆਤਮਾ ਰਾਤ ਨੂੰ ਗਲਤ ਸੰਬੰਧ ਬਣਾਉਂਦਾ।
ਦੁਸ਼ਟ ਆਤਮਾ ਰਾਤ ਨੂੰ ਗਲਤ ਸੰਬੰਧ ਬਣਾਉਂਦਾ ਹੈ।
ਬੁਰੇ ਸੁਪਨੇ ਆਉਂਦੇ ਆ ਤੇ ਬੁਰੀ ਸਮੈਲ ਆਉਂਦੀ ਹੈ।
ਬੁਰੇ ਸੁਪਨੇ, ਬੁਰੀ ਸਮੈਲ ਆਉਂਦੀ ਆ।
ਹਸਬੰਡ ਦੇ ਰੂਪ ਵਿੱਚ ਗਲਤ ਸੰਬੰਧ ਬਣਾਉਂਦਾ।
ਹਸਬੰਡ ਦੇ ਰੂਪ ਦੇ ਵਿੱਚ ਦੁਸ਼ਟ ਆਤਮਾ ਗਲਤ ਸੰਬੰਧ ਬਣਾਉਂਦਾ ਆ।
ਬੁਰੇ ਸੁਪਨੇ ਆਉਂਦੇ ਹੈਗੇ।
ਬੁਰੇ ਸੁਪਨੇ ਆਉਂਦੇ ਆ।
ਗੰਦੀ ਲੈਟਰਨ ਵੀ ਦਿਖਦੀ ਹੈ ਮੈਨੂੰ।
ਤੇ ਲੈਟਰਿਨ ਵੀ ਦਿਸਦੀ ਆ।
ਮੇਰਾ ਪਾਸਟਰ ਜੀ ਜਿਹੜਾ ਦਸਵੰਧ ਕੱਢਦਾ ਉਹ ਵੀ ਚੋਰੀ ਹੋ ਜਾਂਦਾ ਤੇ ਰਾਤ ਨੂੰ ਜਦੋਂ ਮੇਰੇ ਨਾਲ ਗਲਤ ਸੰਬੰਧ ਦੁਸ਼ਟ ਆਤਮਾ ਬਣਾਉਂਦੀ ਹੈ ਤੇ ਭੈੜੇ ਭੈੜੇ ਕੰਮ ਕਰਾਉਂਦੀ ਹੈ ਤੇ ਚਰਚ ਆਉਣ ਤੋਂ ਪ੍ਰਾਰਥਨਾ ਤੋਂ ਵੀ ਰੋਕਦੀ ਹੈ।
ਪੈਸੇ ਚੋਰੀ ਹੋ ਜਾਂਦੇ ਆ ਐਂਡ
ਜਿੱਦਾਂ ਆਪਣਾ ਦਸਵੰਧ ਕੱਢਦਾ ਆ ਘਰ ਦਾ ਕੋਈ ਵੀ ਗਿਣ ਕੇ ਰੱਖੇ ਰਾਤੀ, ਫਿਰ ਘੰਟੇ ਤੱਕ ਗਿਣੇ ਤੇ ਤਿੰਨ ਚਾਰ ਸੌ ਰੁਪਇਆ ਗਾਇਬ।
ਗਿਣ ਕੇ ਰੱਖੇ ਹੋਏ ਪੈਸਿਆਂ ਚੋਂ ਪੈਸੇ ਗਾਇਬ।
ਹਾਂਜੀ, ਰਾਤੀ।
ਦੇਖੋ ਕਿੰਨਾ ਦੁਸ਼ਟ ਆਤਮਾ।
ਤੇ ਸਵੇਰੇ ਵੀ ਉਹੀ ਕੰਮ ਹੋਇਆ ਤੇ ਰਾਤੀ ਵੀ ਉਹੀ ਕੰਮ ਹੋਇਆ।
ਤੁਸੀਂ ਜ਼ਰੂਰ ਜੇ ਪਤਨੀਆਂ ਪਤੀ ਆ, ਇਸ ਚੀਜ਼ ਨੂੰ ਸਮਝੋ, ਘਰਾਂ 'ਚ ਲੜਾਈ ਨਾ ਪਾਇਆ ਕਰੋ।
ਤੇ ਦੁਸ਼ਟ ਆਤਮਾ ਬਹੁਤ ਜ਼ਿਆਦਾ ਤੰਗ ਕਰਦੀ ਹੈ।
ਮੇਰੀ ਬੇਟੀ ਰਾਤ ਨੂੰ ਸੌਂਦੀ ਨਹੀਂ, ਡਰਦੀ ਬਹੁਤ ਹੈ, ਰੋਂਦੀ ਰਹਿੰਦੀ ਹੈ।
ਦੇਖੋ ਤੁਸੀਂ ਕਿੰਨੇ ਲੋਕ ਇਹ ਚੀਜ਼ਾਂ ਦੇ ਰਹੇ ਨੇ।
ਓਕੇ, ਬੱਚੇ ਨੂੰ ਦੁਸ਼ਟ ਆਤਮਾ ਨਜ਼ਰ ਆਉਂਦੇ ਆ।
ਜ਼ਰੂਰ ਪ੍ਰਾਰਥਨਾ ਕਰਿਆ ਕਰੋ। ਇਹ ਵੀਡੀਓ ਜ਼ਰੂਰ ਦਿਖਾਓ ਆਪਣੇ ਘਰ ਵਾਲਿਆਂ ਨੂੰ, ਪਤੀ ਨੂੰ।
मेरे को सपने में दुष्ट आत्मा नजर आती पति के बीच में।
गंदी बातें करता है दुष्ट आत्मा सपने में आके।
ਜੇ ਨਹੀਂ ਸੁਣਦੇ, ਉਦਾਂ ਹੀ ਲਾ ਲਓ, ਜਦੋਂ ਉਹ ਬੈਠਾ ਹੁੰਦਾ,
ਮੈਨੂੰ ਨਾਲ ਹੀ ਦੀਂਹਦਾ ਜੀ।
ਤੇ ਇਹਨੂੰ ਸੱਪ
ਰੋਟੀ ਖਾਂਦਾ, ਕੁਛ ਵੀ
ਹਰ
ਦੀਂਹਦਾ ਰਹਿੰਦਾ ਆ,
ਕਰਦੇ ਤੁਹਾਡੇ ਘਰ ਵਾਲਾ ਪਤਨੀ ਲਾ, ਉਹਦੇ ਕੰਨਾਂ 'ਚ
ਹਰ ਹਰ ਵੇਲੇ ਨਾਲ ਹੀ ਰਹਿੰਦਾ।
ਹਰ ਵੇਲੇ ਇਹਦੇ ਨਾਲ ਹੀ ਰਹਿੰਦਾ।
ਆਵਾਜ਼ ਤਾਂ ਪਊ।
ਅੱਜ ਲਾਹ ਦੇਣਾ ਤੇਰੇ ਨਾਲੋਂ ਯਿਸੂ ਮਸੀਹ ਦੇ ਨਾਮ 'ਚ।
ਸਵੇਰੇ ਸਵੇਰੇ ਉੱਠਣਾ ਤੇ ਸਾਡੇ ਘਰੇ ਗੰਦ ਪਿਆ ਹੋਣਾ, ਸਫਾਈ ਕਰਨੀ, ਫਿਰ ਦੂਜੇ ਦਿਨ ਪਿਆ ਹੋਣਾ।
ਮੇਰੇ ਆਪ ਗਿਣੇ ਗਿਣਾਏ ਪੈਸੇ ਗਾਇਬ ਹੋ ਜਾਂਦੇ ਆ, ਮੈਂ ਫੜਦੀ ਨਹੀਂ, ਡਰਦੀ ਇਸੇ ਕਾਰਨ ਕਰਕੇ।
ਤੇ ਮੇਰਾ ਬੇਟਾ ਕਹਿੰਦਾ ਮੈਂ ਨਸ਼ਾ ਕਰਨਾ ਸ਼ੁਰੂ ਕਰ ਦੇਣਾ, ਨਾਲ ਹੀ ਮੇਰੀ ਵਾਈਫ ਬੋਲਦੀ ਮੈਂ ਵੀ ਨਸ਼ਾ ਕਰਨਾ। ਤੇ ਇਦਾਂ ਬਹੁਤ ਕੁਛ ਮਤਲਬ
ਇੰਨਾ ਜ਼ਿਆਦਾ ਲੜਾਈ ਹੁੰਦੀ ਹੈ ਨਾ,
ਸਵੇਰੇ ਸਵੇਰੇ
ਰਾਤੀ ਸਾਡੇ ਨਾਲ।
ਬਹੁਤ ਜ਼ਿਆਦਾ।
ਉੱਠਦੇ ਆ ਤੇ ਇਹਨਾਂ ਦੇ ਘਰ ਦੇ ਵਿੱਚ ਗੰਦ ਖਿਲਰਿਆ ਹੁੰਦਾ, ਮੀਨਸ ਕਿ ਲੈਟਰਿਨ ਖਿਲਰੀ ਹੁੰਦੀ ਹੈ ਇਹਨਾਂ ਦੇ ਘਰ ਦੇ ਵਿੱਚ, ਸੁੰਭਰਿਆ ਹੁੰਦਾ ਆ ਘਰ।
ਇੱਧਰ ਹੋਏ ਪੁੱਤ।
ਤੇ ਫਿਰ ਹਰੇਕ ਦੂਜੇ ਦਿਨ ਇਹ ਕੰਮ ਹੁੰਦਾ ਤੇ ਇੰਨੇ ਪਰੇਸ਼ਾਨ ਹੋ ਗਏ ਕਿ ਘਰ ਵਾਲੀ ਤੇ ਮੁੰਡਾ ਕਹਿੰਦੇ ਅਸੀਂ ਨਸ਼ੇ ਕਰਨੇ ਸ਼ੁਰੂ ਕਰ ਦੇਣੇ ਆ।
मेरी भी गंदी सपने आते, सपने में बेटियों को और मुझे खींच के ले जाते।
इतने गंदे सपने आते कि सपने में बेटियों को और इसको दुष्ट आत्मा खींच के ले जाता है और गलत संबंध बनाता है इनके साथ।
ਯੈਸ, ਆਮੀਨ ਖੁਦਾਵੰਦਾ।
ਦੇਖੋ ਕਿੰਨਾ ਦਰਦ ਭਰਿਆ ਹੋਇਆ ਲੋਕਾਂ ਦੇ ਜੀਵਨ ਦੇ ਅੰਦਰ, ਕਿੰਨਾ ਦੁੱਖ ਭਰਿਆ, ਕਿੰਨੀਆਂ ਪ੍ਰੋਬਲਮਸ ਦੇ ਵਿੱਚ ਫਸੇ ਹੋਏ ਆ। ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕੋ ਹੱਲ ਆ, ਉਹ ਅਕਾਲ ਪੁਰਖ ਜਿਉਂਦਾ ਪਰਮੇਸ਼ਵਰ, ਉਹ ਸੱਚਾ ਤੇ ਜਿਉਂਦਾ ਪਰਮੇਸ਼ਵਰ, ਉਹ ਨਾਮਾਂ ਵਿੱਚੋਂ ਉੱਚਾ ਨਾਮ ਯਿਸੂ ਦਾ, ਜਿਸ ਨਾਮ ਵਿੱਚ ਸਾਰੇ ਦੁਸ਼ਟ ਆਤਮੇ ਛੱਡ ਕੇ ਚਲੇ ਜਾਂਦੇ ਆ।
ਪਿਤਾ,
ਆ ਜਾਓ ਵੀ, ਮੁੜ ਕੇ ਆ ਜਾਓ, ਮਾਈਕ ਲੈ ਕੇ ਆ ਜਾਓ। ਜੇ ਅੱਜ ਆਪਾਂ ਮਾਈਕ ਲੈ ਕੇ ਤੁਰੇ ਰਹੇ, ਪੰਜ ਵਜੇ ਤੱਕ ਇਹ ਕੇਸ ਖਤਮ ਨਹੀਂ ਹੋਣੇ, ਇੰਨੇ ਜ਼ਿਆਦਾ ਇਹ ਕੇਸ ਆ। ਤੁਸੀਂ ਬਹੁਤ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਅੱਜ ਦੇ ਦਿਨ ਵਿੱਚ ਪ੍ਰਭੂ ਦਾ ਆਤਮਾ ਇੱਥੇ ਲੈ ਕੇ ਆਇਆ ਆ, ਕਿਉਂਕਿ ਅੱਜ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਡਿਲੀਵਰ ਕਰਨਾ ਚਾਹੁੰਦਾ ਆ।
ਖੁਦਾਵੰਦਾ, ਆਜ਼ਾਦ ਕਰ ਇਹਨਾਂ ਚੀਜ਼ਾਂ ਤੋਂ ਸਾਨੂੰ। ਸਾਰੇ ਭੈਣ ਭਰਾਵਾਂ ਨੂੰ ਆਜ਼ਾਦ ਕਰ ਖੁਦਾਵੰਦਾ, ਆਜ਼ਾਦ ਕਰ ਖੁਦਾਵੰਦਾ,
ਸੱਚਮੁੱਚ ਅੱਜ ਤੁਹਾਡੀ ਡਿਲੀਵਰੈਂਸ ਦਾ ਦਿਨ ਆ।
ਆਜ਼ਾਦ ਕਰ,
ਤੁਸੀਂ ਪਿਛਲੇ ਕਈ ਮਹੀਨਿਆਂ ਤੋਂ ਇਹ ਚੀਜ਼ ਨਹੀਂ ਦੇਖੀ ਹੋਊਗੀ, ਪਰ ਅੱਜ ਤੁਹਾਨੂੰ ਕਨਫਰਮ ਹੋ ਗਿਆ।
ਆਜ਼ਾਦ ਕਰ ਖੁਦਾਵੰਦ। ਸੱਚਮੁੱਚ।
ਔਰ ਅਜੇ ਤਾਂ ਬਹੁਤ ਜਣੇ ਪਿੱਛੇ ਖਲੋਤੇ ਆ ਜਿਹੜੇ ਸਕਰੀਨ ਤੇ ਆਉਣ ਤੋਂ ਡਰਦੇ ਆ, ਅੱਗੇ ਆਣ ਕੇ ਆਪਣੀ ਪ੍ਰੋਬਲਮ ਜਿਨ੍ਹਾਂ ਨੇ ਨਹੀਂ ਦੱਸੀ।
ਯੈਸ, ਯੈਸ ਖੁਦਾਵੰਦਾ,
ਬਹੁਤ ਜ਼ਿਆਦਾ ਆ। ਹਾਲੇ ਤਾਂ ਉਹ ਨਹੀਂ ਆਏ ਜਿਨ੍ਹਾਂ ਦੇ ਬੂਹਿਆਂ ਦੇ ਅੱਗੇ ਪਾਣੀ ਡੁੱਲਿਆ ਹੁੰਦਾ ਆ।
ਯੈਸ ਪਿਤਾ ਪਰਮੇਸ਼ਰ, ਯੈਸ,
ਹੱਥ ਖੜੇ ਕਰਕੇ ਦੱਸਿਓ ਮਾੜਾ ਜਿਹਾ। ਉਹ ਦੇਖੋ ਪਿੱਛੇ, ਜਿਨ੍ਹਾਂ ਦੇ ਬੂਹਿਆਂ ਅੱਗੇ ਪਾਣੀ ਡੁੱਲਿਆ ਹੁੰਦਾ ਆ, ਅਜੇ ਉਹ ਨਹੀਂ ਆਏ।
ਯੈਸ,
ਜਿਨ੍ਹਾਂ ਨੂੰ ਅੱਖਾਂ ਬੰਦ ਕਰਕੇ ਮੂੰਹ ਧੋਣ ਤੋਂ ਡਰ ਲੱਗਦਾ ਹੈ, ਤੇ ਉਹ ਨਹੀਂ ਅੱਗੇ ਆਏ।
ਯੈਸ ਪਿਤਾ,
ਦੇਖੋ ਹੱਥ ਖੜੇ ਹੁੰਦੇ। ਕਿਹੜੀ ਗੱਲ ਨਹੀਂ ਜਾਣਦਾ ਪਵਿੱਤਰ ਆਤਮਾ?
ਯੈਸ ਖੁਦਾ, ਯੈਸ ਖੁਦਾਵੰਦਾ।
ਤੁਸੀਂ ਕੀ ਲੱਭਣ ਇੱਧਰ ਉੱਧਰ ਜਾਂਦੇ ਹੋ? ਆਹ ਗੱਲਾਂ ਸੁਣਨ ਵਾਸਤੇ?
ਯੈਸ ਪਿਤਾ, ਆਮੇਨ।
ਅੱਜ ਤੁਸੀਂ ਸੁਣ ਲਈਆਂ, ਸੰਤੁਸ਼ਟ ਹੋ ਗਏ? ਕੀ ਇਹ ਗੱਲਾਂ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਜੀਵਨ 'ਚ ਹੁੰਦੀਆਂ ਆ? ਇਹੀ ਗੱਲਾਂ ਤੁਸੀਂ ਸੁਣਨ ਦੇ ਲਈ ਜਾਂਦੇ ਹੋ ਕਿ ਕੋਈ ਸਾਨੂੰ ਦੱਸੇ। ਲਓ, ਅੱਜ ਤੁਹਾਨੂੰ ਦੱਸ ਦਿੱਤੀਆਂ। ਪਰ ਮੈਂ ਤੁਹਾਨੂੰ ਕਹਿੰਨੀ ਆ, ਉਹ ਸਿਰਫ ਦੱਸਦੇ ਆ, ਪਰ ਅੱਜ ਤੁਸੀਂ ਯਿਸੂ ਮਸੀਹ ਦੇ ਨਾਮ 'ਚ ਆਜ਼ਾਦ ਹੋ ਰਹੇ ਹੋ, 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 ਆਜ਼ਾਦ ਹੋ ਰਹੇ ਹੋ। ਹਰੇਕ ਦੁਸ਼ਟ ਆਤਮਾ ਜਿਹੜਾ ਵਿਭਚਾਰ ਦਾ ਆਤਮਾ ਆ, ਜਿਹੜਾ ਸੁਪਨਿਆਂ ਵਿੱਚ ਗਲਤ ਸੰਬੰਧ ਬਣਾਉਂਦਾ ਆ, ਪਤੀ ਪਤਨੀ ਦਾ ਰੂਪ ਧਾਰ ਕੇ ਤੁਹਾਡੇ ਨਾਲ ਗਲਤ ਸੰਬੰਧ ਬਣਾਉਂਦਾ, ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਪਾਏ ਹੋਏ ਅਧਿਕਾਰ ਦੇ ਨਾਲ ਉਸ ਦੁਸ਼ਟ ਆਤਮਾ ਨੂੰ ਝਿੜਕਦੀ ਆ, ਹੁਕਮ ਕਰਦੀ ਆ, ਇਹਨਾਂ ਨੂੰ ਛੱਡ ਕੇ ਚਲਿਆ ਜਾ, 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 ਜਾ।
ਯੈਸ ਯੈਸ ਖੁਦਾਵੰਦਾ।
ਮੈਂ ਤੁਹਾਡੀ ਆਜ਼ਾਦੀ ਦੀ ਘੋਸ਼ਣਾ ਕਰਦੀ ਆ ਔਰ ਤੁਹਾਨੂੰ ਪ੍ਰਭੂ ਦੇ ਹੱਥ ਹੇਠ ਲੈ ਕੇ ਆਉਣੀ ਆ, ਪਰਮੇਸ਼ਵਰ ਦੀ ਸੁਰੱਖਿਆ ਵਿੱਚ ਲੈ ਕੇ ਆਉਣੀ ਆ। ਤੁਸੀਂ ਆਜ਼ਾਦ ਹੋ ਚੁੱਕੇ ਹੋ। ਹਰੇਕ ਉਹ ਦੁਸ਼ਟ ਆਤਮਾ ਜਿਹੜਾ ਤੁਹਾਡੇ ਘਰ ਦੇ ਵਿੱਚ ਗੰਦ ਨੂੰ ਸੁੱਟਦਾ ਆ, ਜਿਹੜਾ ਤੁਹਾਡੇ ਪੈਸਿਆਂ ਦੀ ਚੋਰੀ ਕਰਦਾ ਆ, ਹਰੇਕ ਦੁਸ਼ਟ ਆਤਮਾ ਜਿਹੜਾ ਬਿਨਾਂ ਸਿਰ ਤੋਂ ਤੁਹਾਨੂੰ ਨਜ਼ਰ ਆ ਰਿਹਾ, ਤੁਹਾਡੇ ਬੱਚਿਆਂ ਨੂੰ ਨਜ਼ਰ ਆ ਰਿਹਾ, ਤੁਹਾਨੂੰ ਸੌਣ ਨਹੀਂ ਦਿੰਦਾ, ਕਲੇਸ਼ ਪਾਉਂਦਾ ਆ, ਤੁਹਾਡੇ ਕੱਪੜੇ ਚੱਕ ਕੇ ਲੈ ਜਾਂਦਾ ਆ, ਤੁਹਾਡੀਆਂ ਚੀਜ਼ਾਂ ਨੂੰ ਸਾੜਦਾ ਆ, ਕੱਪੜਿਆਂ ਨੂੰ ਵੱਢਦਾ ਆ, ਹਰ ਦੁਸ਼ਟ ਆਤਮਾ ਦੇ ਕੰਮ ਨੂੰ ਯਿਸੂ ਮਸੀਹ ਦੇ ਨਾਮ 'ਚ ਮੈਂ ਰੱਦ ਕਰ ਦਿੰਦੀ ਆ।
Yes, amen. Amen. Yes, amen. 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 Yes, ਖੁਦਾਵੰਦਾ ਆਜ਼ਾਦ ਕਰ। Yes, amen. Hallelujah. Yes, ਖੁਦਾਵੰਦਾ।
ਉਹਦੀ ਸਾਰੀ ਸ਼ਕਤੀ ਨੂੰ ਪਰਮੇਸ਼ਰ ਦੇ ਦਿੱਤੇ ਬੰਨਣ ਤੇ ਖੋਲਣ ਦੇ ਅਧਿਕਾਰ ਦੇ ਨਾਲ ਬੰਨ ਦਿੰਦੀ ਆ।
ਯੈਸ, ਪਿਤਾ ਪਰਮੇਸ਼। ਯੈਸ, ਖੁਦਾਵੰਦਾ।
ਅੱਜ ਤੋਂ ਲੈ ਕੇ ਉਹਦਾ ਤੁਹਾਡੇ ਉੱਤੇ ਕੋਈ ਅਧਿਕਾਰ ਨਹੀਂ ਆ, ਕੋਈ ਅਧਿਕਾਰ ਨਹੀਂ ਆ, ਕੋਈ ਅਧਿਕਾਰ ਨਹੀਂ ਆ।
ਯੈਸ। ਕੋਈ ਅਧਿਕਾਰ ਨਹੀਂ ਸ਼ੈਤਾਨ ਦੀ, ਹਰੇਕ ਯੁਕਤੀ ਨੂੰ ਯੀਸ਼ੂ ਦੇ ਨਾਮ ਵਿੱਚ ਖਤਮ ਕਰਦੀ ਹਾਂ। ਸ਼ੈਤਾਨ ਦੀ ਯੁਕਤੀ ਨੂੰ ਨਿਕੰਮਿਆ ਕਰਦੀ ਹਾਂ।
ਤੁਸੀਂ ਯਿਸੂ ਮਸੀਹ ਦੇ ਲਹੂ ਦੇ ਨਾਲ ਮੁੱਲ ਖਰੀਦੇ ਗਏ ਹੋ।
ਯੈਸ
ਮੈਂ ਤੁਹਾਨੂੰ ਕੱਲੇ ਕੱਲੇ ਨੂੰ
ਯੈਸ ਪਿਤਾ, ਆਪਣੇ ਆਪ ਨੂੰ, ਆਪਣੀ ਫੈਮਿਲੀ ਨੂੰ, ਆਪਣੇ ਪ- ਪਤੀ ਨੂੰ, ਬੱਚਿਆਂ ਨੂੰ, ਪੂਰੀ ਫੈਮਿਲੀ ਨੂੰ, ਘਰ ਨੂੰ, ਬਾਹਰ ਨੂੰ, ਪੈਸੇ ਨੂੰ, ਹਰੇਕ ਚੀਜ਼ ਨੂੰ ਤੇਰੇ ਲਹੂ ਵਿੱਚ ਕਵਰ ਕਰਦੀ ਹਾਂ, ਤੇਰੇ ਲਹੂ ਵਿੱਚ।
ਇੱਕ ਸੱਪ ਦਾ
Yes, out, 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 fire, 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 ਯਿਸੂ ਕੇ ਨਾਮ ਸੇ ਫਾਇਰ, ਫਾਇਰ। ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਔਰ ਇਸ ਪ੍ਰੇਅਰ ਨੂੰ। ਪਲੀਜ਼ ਇੱਕ ਹੀ ਰਿਕੁਐਸਟ ਆ ਕਿ ਜ਼ਰੂਰ ਆਪਣੇ ਪਤੀ ਨੂੰ, ਆਪਣੀ ਪਤਨੀ ਨੂੰ ਦਿਖਾਣਾ, ਤਾਂ ਜੋ ਕਿ ਹਨਾ ਉਹ ਵੀ ਆਜ਼ਾਦ ਹੋ ਸਕਣ। ਕਈ ਵਾਰੀ ਲੜਾਈ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ, ਬੰਦਾ ਡਿਵੋਰਸ ਲੈਣ ਦਾ ਸੋਚ ਲੈਂਦਾ, ਇਕੱਲੇ ਰਹਿਣ ਦਾ ਸੋਚ ਲੈਂਦਾ, ਕਿ ਕਈ ਸੋਚ ਲੈਂਦੇ ਕਿ ਇਸ ਦੁਨੀਆ ਤੇ ਚੱਲ ਜਾਈਏ, ਸਾਡੀ ਘਰ ਵਿੱਚ ਕਦਰ ਨਹੀਂ ਹੈਗੀ। ਸ਼ੁਰੂ ਤੋਂ ਲੈ ਕੇ ਅਸੀਂ ਸਾਰਾ ਕੁਛ ਇਹਦੇ ਇਸ ਘਰ ਲਈ, ਇਸ ਬੱਚੇ ਲਈ, ਪਰਿਵਾਰ ਲਈ ਕਰਕੇ ਦੇਖ ਲਿਆ। ਪਤਨੀਆਂ ਜ਼ਿਆਦਾਤਰ ਏਦਾਂ ਹੀ ਸੋਚਦੀ ਹੈ, ਪਤੀ ਵੀ ਸੋਚਦੇ ਆ। ਲੇਕਿਨ ਤੁਸੀਂ ਇਹ ਚੀਜ਼ ਜ਼ਰੂਰ ਦੇਖੋ, ਨੋਟਿਸ ਕਰੋ ਕਿ ਦੁਸ਼ਟ ਆਤਮਾ ਚਾਹੁੰਦੇ ਹੀ ਇਹ ਆ ਕਿ ਇਹਨਾਂ ਨੂੰ ਅਲੱਗ ਕਰਨਾ। ਜੇ ਤੁਹਾਡੇ ਘਰ ਦੇ ਵਿੱਚ ਇੱਕ ਜਾਣਾ ਵੀ ਪਰਮੇਸ਼ਵਰ ਦੇ ਵਿੱਚ ਵਧਿਆ ਹੋਇਆ ਵਾ ਤੇ ਉਹਦੇ ਖਿਲਾਫ ਦੁਨੀਆ ਤਾਂ ਹੁੰਦੀ ਹੁੰਦੀ ਆ, ਘਰ ਦੇ ਖੁਦ ਵੀ ਹੋ ਜਾਂਦੇ ਆ। ਜੇ ਤੁਸੀਂ ਚਾਹੁੰਦੇ ਆ, ਤੁਸੀਂ ਸੱਚਮੁੱਚ ਚਾਹੁੰਦੇ ਆ ਨਾ ਰੂਹਾਂ ਬਚਣ, ਕਦੇ ਵੀ ਆਪਣੇ ਘਰ ਨੂੰ ਛੱਡ ਕੇ ਨਾ ਜਾਓ, ਕਦੇ ਆਪਣੇ ਪਤੀ ਦੇ ਨਾਲ ਗੁੱਸੇ ਨਾ ਹੋ, ਕੋਈ ਕਦੇ ਵੀ ਆਪਣੀ ਪਤਨੀ ਦੇ ਨਾਲ ਗੁੱਸੇ ਨਾ ਹੋ। ਆਪਣੇ ਬੱਚਿਆਂ ਨੂੰ ਇਸ ਚੀਜ਼ ਨੂੰ ਪ੍ਰਾਰਥਨਾ ਦੇ ਦੁਆਰਾ ਹੀ ਤੁਸੀਂ ਬੰਧਨਾਂ ਨੂੰ ਤੋੜ ਸਕਦੇ ਆ। ਆਪਣੇ ਪਾਸਟਰ ਦੇ ਨਾਲ, ਆਪਣੇ ਦਾਸ ਦਾਸੀ ਦੇ ਨਾਲ, ਆਪਣੇ ਨਾ ਜਿੰਨੇ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ। ਫਾਸਟਿੰਗ ਪ੍ਰੇਅਰ ਸ਼ੁੱਕਰਵਾਰ ਹੁੰਦੀ ਆ, ਉਹਦੇ ਵਿੱਚ ਇਸ ਦੁਆ ਨੂੰ ਜ਼ਰੂਰ ਰੱਖਿਆ ਕਰੋ ਤਾਂ ਜੋ ਕਿ ਤੁਸੀਂ ਬਚ ਸਕੋ, ਤੁਹਾਡਾ ਘਰਾਣਾ ਬਚ ਜਾਵੇ ਔਰ ਜ਼ਰੂਰ ਬਚਾਇਆ ਜਾਵੇਗਾ। ਮੇਰੀ ਤਰਫ ਸੇ ਸਭ ਕੋ ਜੈ ਮਸੀਹ ਕੀ ਔਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਹਾਲੇਲੂਇਆ, ਆਮੇਨ।